ਅੱਜ ਮੈਂ ਤੁਹਾਡੇ ਨਾਲ ਜਿਹੜੀ ਗੱਲ ਸਾਂਝੀ ਕਰਨੀ ਹੈ, ਉਹ ਹੈ ਜੀ ਚਿੰਤਾ ਦੀ। ਤਾਂ ਚਿੰਤਾ ਸ਼ੁਰੂ ਕਿੱਥੋਂ ਹੁੰਦੀ ਹੈ? ਚਿੰਤਾ ਕਰਨੀ ਅਸੀਂ ਸਿੱਖਦੇ ਕਿਵੇਂ ਹਾਂ? ਚਿੰਤਾ ਦਾ ਸਾਡੇ ਸਰੀਰ 'ਤੇ ਪ੍ਰਭਾਵ ਕੀ ਪੈਂਦਾ ਹੈ? ਸਾਨੂੰ ਜਿਹੜੀਆਂ ਅਨੇਕਾਂ ਤਰ੍ਹਾਂ ਦੀਆਂ ਬਿਮਾਰੀਆਂ ਲੱਗ ਜਾਂਦੀਆਂ ਹਨ, ਕਿਹੜੇ-ਕਿਹੜੇ ਅੰਗ 'ਤੇ ਸਾਡੇ 'ਤੇ ਕੀ ਕੀ ਪ੍ਰਭਾਵ ਪੈਂਦਾ ਹੈ? ਤੇ ਜਦੋਂ ਚਿੰਤਾ ਦੀ ਰਿਸਰਚ ਇੱਕ ਬਿੱਲੀ 'ਤੇ ਕੀਤੀ ਗਈ, ਬਿੱਲੀ ਨੂੰ ਜਦੋਂ ਦੇਖਿਆ ਗਿਆ ਵੀ ਬਿੱਲੀ ਡਰਨ ਤੋਂ ਪਹਿਲਾਂ ਜਦੋਂ ਉਸ ਦੇ ਅੰਦਰ ਕੋਈ ਚਿੰਤਾ ਨਹੀਂ ਸੀ ਤਾਂ ਉਸਦੇ ਸਰੀਰ 'ਤੇ ਕੀ ਪ੍ਰਭਾਵ ਸਨ, ਤੇ ਜਦੋਂ ਉਸ ਨੂੰ ਕੋਈ ਚਿੰਤਾ ਪੈ ਗਈ, ਉਸ ਨੂੰ ਜਦੋਂ ਇੱਕ ਭੌਂਕਦਾ ਹੋਇਆ ਕੁੱਤਾ ਵਿਖਾਇਆ ਗਿਆ, ਉਸ ਨੂੰ ਚਿੰਤਾ ਪੈ ਗਈ, ਤਾਂ ਫਿਰ ਉਸਦੇ ਸਰੀਰ 'ਤੇ ਕੀ ਪ੍ਰਭਾਵ ਪਏਗਾ। ਤੇ ਇਹ ਜਿਹੜੀਆਂ ਚਿੰਤਾ ਹਨ, ਇਹ ਸਾਡੀਆਂ ਅਗਾਂਹ ਜਾ ਕੇ ਆਦਤ ਬਣ ਜਾਂਦੀਆਂ ਹਨ, ਤੇ ਜਿਹੜੀ ਆਦਤ ਜਿਹੜੀ ਸਾਡੇ ਬਣ ਗਈ, ਉਹ ਫਿਰ ਸਾਡਾ ਜੀਵਨ ਬਣਾ ਦਿੰਦੀ ਹੈ। ਤੇ ਉਹ ਜੀਵਨ ਫਿਰ ਸਾਡਾ ਕੀ ਹੁੰਦਾ ਹੈ? ਚਿੰਤਾ ਦੇ ਵਿੱਚ, ਡਰ ਦੇ ਵਿੱਚ, ਗਮ ਦੇ ਵਿੱਚ, ਨਾਕਾਮੀ ਦੇ ਵਿੱਚ, ਇਹ ਚੀਜ਼ਾਂ ਦੇ ਵਿੱਚ ਸਾਡਾ ਜੀਵਨ ਹੈ ਜਿਹੜਾ ਬਤੀਤ ਜਾਂਦਾ ਹੈ। ਤਾਂ ਅੱਜ ਅਸੀਂ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਚਿੰਤਾ ਸ਼ੁਰੂ ਕਿੱਥੋਂ ਹੁੰਦੀ ਹੈ। ਤਾਂ ਕੋਈ ਵੀ ਚੀਜ਼ ਇਨਸਾਨ ਜਦੋਂ ਸਿੱਖਦਾ ਹੈ, ਫਿਰ ਉਸ ਦੇ ਵਿੱਚ ਉਹ ਪੂਰਨ ਰੂਪ ਦੇ ਵਿੱਚ ਮਾਹਿਰ ਬਣ ਜਾਂਦਾ ਹੈ। ਤਾਂ ਸਭ ਤੋਂ ਪਹਿਲਾਂ ਕੋਈ ਵੀ ਚੀਜ਼ ਇਨਸਾਨ ਸਿੱਖ ਕੇ ਨਹੀਂ ਆਉਂਦਾ, ਉਸਨੂੰ ਸਿੱਖਣੀ ਪੈਂਦੀ ਹੈ। ਤੇ ਕਈ ਚੀਜ਼ਾਂ ਅਸੀਂ ਸਿੱਖਦੇ ਹੁੰਦੇ ਹਾਂ ਤੇ ਸਾਨੂੰ ਪਤਾ ਵੀ ਨਹੀਂ ਲੱਗਦਾ ਕਿ ਅਸੀਂ ਉਹ ਚੀਜ਼ ਸਿੱਖ ਗਏ। ਹੁਣ ਉਹਦੇ ਵਿੱਚ ਇੱਕ ਚੀਜ਼ ਹੈ ਜਿਹੜੀ ਚਿੰਤਾ ਕਰਨੀ ਸਿੱਖਣੀ। ਹੁਣ ਤੁਸੀਂ ਕਹੋਗੇ ਚਿੰਤਾ ਕਰਨੀ ਇਨਸਾਨ ਕਿਹੜਾ ਸਿੱਖਦਾ ਹੈ? ਤਾਂ ਸੱਚ ਜਾਣਿਓ, ਚਿੰਤਾ ਕਰਨ ਦਾ ਅਭਿਆਸ ਅਸੀਂ ਸਿੱਖਦੇ ਹਾਂ। ਉਹ ਕਿਵੇਂ ਸਿੱਖਦੇ ਹਾਂ, ਉਸ ਬਾਰੇ ਮੈਂ ਤੁਹਾਡੇ ਨਾਲ ਥੋੜ੍ਹੀ ਜਿਹੀ ਗੱਲ ਸਾਂਝੀ ਕਰਦਾ। ਤਾਂ ਜਦੋਂ ਅਸੀਂ ਆਮ ਜ਼ਿੰਦਗੀ ਦੇ ਵਿੱਚ ਸ਼ੁਰੂ ਦੇ ਵਿੱਚ ਅਸੀਂ ਜਦੋਂ ਛੋਟੇ ਹੁੰਦੇ ਹਾਂ, ਤਾਂ ਜਿਵੇਂ ਅਸੀਂ ਕੋਈ ਸਪੋਜ਼ ਕਰ ਲਓ ਅਸੀਂ ਕੋਈ ਬੱਸ 'ਤੇ ਗਏ, ਤਾਂ ਬੱਸ 'ਤੇ ਗਏ ਤਾਂ ਰਸਤੇ ਦੇ ਵਿੱਚ ਸਾਨੂੰ ਕੋਈ ਐਕਸੀਡੈਂਟ ਵੇਖ ਗਿਆ ਜਾਂ ਕੋਈ ਐਕਸੀਡੈਂਟ ਦੇ ਨਾਲ ਕਿਸੇ ਦੀ ਮੌਤ ਹੋ ਗਈ ਜਾਂ ਕੋਈ ਹੋਰ ਕਿਸੇ ਨਾਲ ਦੁਰਘਟਨਾ ਵਾਪਰ ਗਈ। ਜਦੋਂ ਇਸ ਤਰ੍ਹਾਂ ਦੀ ਚੀਜ਼ ਅਸੀਂ ਦੇਖਦੇ ਹਾਂ ਤਾਂ ਉਹ ਵਿਚਾਰ ਜਿਹੜੇ ਸਾਡੇ ਅੰਦਰ ਭੈੜੇ ਜਿਹੜੇ ਵਿਚਾਰ ਹਨ, ਉਹ ਫਿਰ ਅਸੀਂ ਆਪਣੇ ਨਾਲ ਤੁਲਨਾ ਕਰਨ ਲੱਗ ਜਾਂਦੇ ਹਾਂ। ਉਹ ਤੁਲਨਾ ਕਿਵੇਂ ਕਰਦੇ ਹਾਂ ਅਸੀਂ ਕਿ ਜਦੋਂ ਅਸੀਂ ਉਸ ਤੋਂ ਬਾਅਦ ਅਸੀਂ ਨੈਕਸਟ ਟਾਈਮ ਜਦੋਂ ਅਸੀਂ ਬੱਸ 'ਤੇ ਸਫ਼ਰ ਕਰਾਂਗੇ ਤਾਂ ਇਨਸਾਨ ਨੂੰ ਐਂ ਲੱਗਦਾ ਕਿਤੇ ਇਹ ਬੱਸ ਦਾ ਐਕਸੀਡੈਂਟ ਨਾ ਹੋ ਜਾਵੇ ਅਤੇ ਮੇਰੇ ਨਾਲ ਵੀ ਉਹ ਹੋਵੇ ਜਿਹੜੀ ਮੈਂ ਉਸ ਦਿਨ ਦੇਖੀ ਸੀ।
ਅਤੇ ਜਾਂ ਕੋਈ ਹੋਰ ਘਟਨਾ ਜਿਹੜੀ ਰਸਤੇ ਦੇ ਵਿੱਚ ਹੋਈ ਹੋਵੇ, ਉਹ ਮੇਰੇ ਨਾਲ ਨਾ ਹੋ ਜਾਵੇ। ਜਦੋਂ ਇਹ ਚੀਜ਼ ਅਸੀਂ ਹੌਲੀ ਹੌਲੀ ਆਪਣੇ ਮਨ ਦੇ ਵਿੱਚ ਲਿਆਉਣੀ ਸ਼ੁਰੂ ਕਰ ਦਿੱਤੀ, ਤਾਂ ਫਿਰ ਕੀ ਹੈ, ਇਹਦਾ ਅਭਿਆਸ ਹੋਣਾ ਸ਼ੁਰੂ ਹੋ ਜਾਂਦਾ। ਜਿਵੇਂ ਅਸੀਂ ਛੋਟੇ ਬੱਚੇ ਨੂੰ ਸਭ ਤੋਂ ਪਹਿਲਾਂ ਜਿਵੇਂ ਅਸੀਂ ਆਪਣਾ ਮੋਬਾਇਲ ਨੰਬਰ ਯਾਦ ਕਰਾਉਂਦੇ ਹਾਂ, ਤਾਂ ਬੱਚੇ ਨੂੰ ਅਸੀਂ ਰੋਜ਼ ਦੀ ਅਸੀਂ ਦੋ ਤਿੰਨ ਵਾਰ ਬੁਲਾਉਂਦੇ ਹਾਂ। ਜਦੋਂ ਅਸੀਂ ਤਿੰਨ ਚਾਰ ਦਿਨ ਦੇ ਵਿੱਚ ਅਸੀਂ ਰੋਜ਼ ਦੀ ਉਸਨੂੰ ਵਾਰੀ-ਵਾਰੀ ਬੁਲਾਉਂਦੇ ਹਾਂ, ਇਹ ਨੰਬਰ ਹੈ ਪੁੱਤਰ ਮੇਰਾ, ਅਸੀਂ ਵਾਰ-ਵਾਰ ਉਹ ਅੰਕੜੇ ਅਸੀਂ ਯਾਦ ਕਰਾਉਂਦੇ ਹਾਂ, ਤਾਂ ਤੀਜੇ ਚੌਥੇ ਦਿਨ ਉਸਨੂੰ ਉਹ ਯਾਦ ਹੋ ਜਾਂਦਾ ਹੈ ਅਤੇ ਫਿਰ ਉਹ ਉਸਨੂੰ ਭੁੱਲਦਾ ਨਹੀਂ। ਐਸੇ ਤਰ੍ਹਾਂ ਜਿਹੜੀ ਚਿੰਤਾ ਹੈ, ਉਹ ਵੀ ਅਸੀਂ ਪਹਿਲਾਂ ਅਸੀਂ ਹੌਲੀ ਹੌਲੀ ਉਸਦਾ ਅਭਿਆਸ ਕਰਦੇ ਹਾਂ ਅਤੇ ਫਿਰ ਉਹ ਚਿੰਤਾ ਸਾਡੀ ਹੈ ਆਦਤ ਬਣ ਜਾਂਦੀ ਹੈ ਅਤੇ ਉਹ ਆਦਤ ਸਾਡੀ ਜ਼ਿੰਦਗੀ ਬਣਾ ਦਿੰਦੀ ਹੈ। ਉਸ ਦੇ ਨਾਲ ਫਿਰ ਇਨਸਾਨ ਨੂੰ ਕੀ ਮਹਿਸੂਸ ਹੋਣ ਲੱਗ ਜਾਂਦਾ ਹੈ? ਡਰ ਹਮੇਸ਼ਾ ਰਹਿੰਦਾ ਹੈ, ਨਾਕਾਮੀ, ਕਿਸੇ ਕੰਮ ਦੇ ਵਿੱਚ ਉਹਨੂੰ ਐਂ ਲੱਗਦਾ ਵੀ ਮੈਂ ਇਸ ਕੰਮ ਦੇ ਵਿੱਚ ਕਾਮਯਾਬ ਨਹੀਂ ਹੋ ਸਕਦਾ। ਫਿਰ ਉਸਨੂੰ ਅੱਗੇ ਲੱਗਦਾ ਹੈ ਬੁਜ਼ਦਿਲ ਵੀ, ਬੁਜ਼ਦਿਲੀ ਆ ਜਾਂਦੀ ਹੈ। ਫਿਰ ਉਸਨੂੰ ਜਿਹੜੀਆਂ ਡਰ ਵਾਲੀਆਂ ਚੀਜ਼ਾਂ ਹਨ, ਕੋਈ ਜਦੋਂ ਗੱਲਬਾਤ ਹੁੰਦੀ ਹੁੰਦੀ ਹੈ ਕਿਤੇ, ਉਹ ਚੀਜ਼ਾਂ ਉਸਨੂੰ ਸੁਣਨ ਦੀ ਆਦਤ ਬਣ ਜਾਂਦੀ ਹੈ। ਤਾਂ ਜਦੋਂ ਇਹ ਨੈਗੇਟਿਵ ਚੀਜ਼ਾਂ ਸਾਡੇ ਅੰਦਰ ਚੱਲਣ ਲੱਗ ਜਾਂਦੀਆਂ ਹਨ, ਫਿਰ ਇਹ ਨੈਗੇਟਿਵ ਤਰੰਗਾਂ ਜਿਹੜੀਆਂ ਹਨ, ਉਹ ਫਿਰ ਸਾਡੇ ਸਰੀਰ 'ਤੇ ਪ੍ਰਭਾਵ ਪਾਉਂਦੀਆਂ ਹਨ। ਹੁਣ ਤੁਸੀਂ ਜਾਣੋਗੇ ਇਹਦੇ ਨਾਲ ਸਾਡੇ ਸਰੀਰ 'ਤੇ ਅਨੇਕਾਂ ਤਰ੍ਹਾਂ ਦੇ ਪ੍ਰਭਾਵ ਪੈਂਦੇ ਹਨ। ਤਾਂ ਸਭ ਤੋਂ ਪਹਿਲਾਂ ਇਹਦੀ ਜਿਹੜੀ ਰਿਸਰਚ ਕੀਤੀ ਗਈ ਅਮਰੀਕਾ ਦੇ ਵਿੱਚ, ਇੱਕ ਬਿੱਲੀ 'ਤੇ ਕੀਤੀ ਗਈ। ਬਿੱਲੀ ਨੂੰ ਪਹਿਲਾਂ ਬਿੱਲੀ ਜਿਹੜੀ ਹੈ ਬੜੇ ਆਰਾਮ ਨਾਲ ਬੈਠੀ ਹੋਈ ਸੀ, ਉਸਨੂੰ ਕਿਸੇ ਤਰ੍ਹਾਂ ਦੀ ਕੋਈ ਚਿੰਤਾ ਨਹੀਂ ਸੀ। ਤਾਂ ਉਸ ਦੇ ਹਾਰਟ ਬੀਟ ਨੋਟ ਕੀਤੀ ਗਈ, ਉਸਦੇ ਸਰੀਰ ਦਾ ਜਿਹੜਾ ਹੈਗਾ ਬਲੱਡ ਪ੍ਰੈਸ਼ਰ ਚੈੱਕ ਕੀਤਾ ਗਿਆ ਅਤੇ ਉਸਦੇ ਸਰੀਰ ਦੇ ਜਿਹੜੇ ਹੈਗੇ ਹੈ ਅੰਗ ਹੈ ਜਿਹੜੇ, ਉਹਨਾਂ ਦੀ ਫੁਰਤੀ ਦੇਖੀ ਗਈ ਵੀ ਉਹ ਕਿੰਨੀ ਫੁਰਤੀ ਦੇ ਵਿੱਚ ਹਨ। ਜਦੋਂ ਇਹ ਚੀਜ਼ ਦੇਖੀ, ਉਹ ਸਾਰੇ ਪੈਰਾਮੀਟਰਸ ਨੋਟ ਕਰ ਲਏ ਗਏ ਅਤੇ ਉਹ ਪੈਰਾਮੀਟਰਸ ਨੋਟ ਕਰਨ ਤੋਂ ਬਾਅਦ ਫਿਰ ਉਸਨੂੰ ਇੱਕ ਕੁੱਤੇ ਭੌਂਕਣ ਦੀ ਆਵਾਜ਼ ਸੁਣਾਈ ਦਿੱਤੀ। ਉਸਨੂੰ, ਬਿੱਲੀ ਨੂੰ ਕੁੱਤੇ ਭੌਂਕਣ ਦੀ ਆਵਾਜ਼ ਸੁਣਾਈ ਗਈ ਉਸਨੂੰ। ਜਿਵੇਂ ਉਸਨੂੰ ਕੁੱਤੇ ਭੌਂਕਣ ਦੀ ਆਵਾਜ਼ ਸੁਣਾਈ ਦੇ ਗਈ, ਤਾਂ ਜਿਹੜੀ ਉਹਦੀ ਹਾਰਟ ਬੀਟ ਸੀ, ਚੱਲਾਂ ਪਹਿਲਾਂ ਜਿਹੜੀ ਹੰਡਰਡ ਸੀ, ਉਹ ਸਿੱਧੀ ਹੀ ਡਾਇਰੈਕਟ ਉਹ ਡੇਢ ਸੌ ਹੋ ਗਈ ਹਾਰਟ ਬੀਟ। ਤਾਂ ਪੈਰਾਮੀਟਰਸ ਨਾਲ ਦੀ ਨਾਲ ਉਹਦੇ ਬਿੱਲੀ ਦੇ ਉਹ ਚੇਂਜ ਹੋ ਗਏ। ਜਿਵੇਂ ਉਹ ਪੈਰਾਮੀਟਰਸ ਚੇਂਜ ਹੋਏ, ਚੇਂਜ ਹੋਣ ਦੇ ਨਾਲ ਉਸਦੇ ਸਰੀਰ ਦੇ ਵਿੱਚ ਜਿਹੜਾ ਹੈ ਖੂਨ ਸਰਕੂਲੇਸ਼ਨ ਜਿਵੇਂ ਤੇਜ਼ ਹੋਇਆ, ਉਸ ਦੇ ਨਾਲ ਉਸਦੇ ਅੰਗਾਂ ਦੇ ਜਿਹੜੇ ਪ੍ਰਭਾਵ ਪੈਣੇ ਉਹ ਸ਼ੁਰੂ ਹੋ ਗਏ, ਅਲੱਗ-ਅਲੱਗ ਦੇਖੇ ਗਏ। ਉਸਦੇ ਆਂਤੜੀਆਂ 'ਤੇ ਅਲੱਗ ਪ੍ਰਭਾਵ, ਉਸਦੇ ਪੈਰਾਂ 'ਤੇ ਅਲੱਗ ਪ੍ਰਭਾਵ, ਇਹ ਚੀਜ਼ ਪ੍ਰਭਾਵ ਉਸ 'ਤੇ ਦੇਖੇ ਗਏ।
ਸਿਰਫ ਕੁੱਤੇ ਦੀ ਆਵਾਜ਼ ਸੁਣਾਈ ਦੇਣ ਨਾਲ। ਜਦੋਂ ਉਸ ਨੂੰ ਕੁੱਤਾ ਦਿਖਾਈ ਦਿੱਤਾ, ਦਿਖਾਇਆ ਗਿਆ, ਤਾਂ ਉਸਨੇ ਅਲਰਟ ਹੋ ਗਈ ਉਹ ਭੱਜਣ ਦੇ ਲਈ ਵੀ ਹੁਣ ਮੈਂ ਇਸ ਰਸਤੇ ਭੱਜਣਾ ਹੈ। ਤਾਂ ਉਸ ਦੀ ਹਾਰਟ ਬੀਟ ਡੇਢ ਸੌ ਤੋਂ ਦੋ ਸੌ ਹੋ ਗਈ ਤੇ ਉਸ ਦੇ ਨਾਲ ਫਿਰ ਉਹਦੇ ਪ੍ਰਭਾਵ ਹੋਰ ਵੱਧ ਗਏ। ਤਾਂ ਇਹ ਜਿਹੜੇ ਪੈਰਾਮੀਟਰਸ ਤੋਂ ਪਤਾ ਲੱਗਿਆ ਕਿ ਡਰ ਦੇ ਨਾਲ, ਚਿੰਤਾ ਦੇ ਨਾਲ ਇਨਸਾਨ ਦੇ ਅੰਦਰ, ਸਰੀਰ ਦੇ ਅੰਦਰ ਬਹੁਤ ਸਾਰੇ ਪ੍ਰਭਾਵ ਪੈਂਦੇ ਹਨ ਤੇ ਇਹ ਪ੍ਰਭਾਵ ਦੇ ਨਾਲ ਜਿਹੜਾ ਹੈ ਸਾਡੇ ਸਰੀਰ ਅੰਦਰ ਕਈ ਤਰ੍ਹਾਂ ਦੇ ਰੋਗ ਉਤਪੰਨ ਹੋ ਜਾਂਦੇ ਹਨ ਤੇ ਅਸੀਂ ਉਸ ਦੀ ਦਵਾਈ ਲੈਣ ਡਾਕਟਰ ਕੋਲ ਚਲੇ ਜਾਂਦੇ ਹਾਂ। ਪਰ ਅਸੀਂ ਜਦੋਂ ਅਸੀਂ ਕੋਈ ਵੀ ਮੈਡੀਕਲ ਚੈੱਕ ਚੈੱਕਅਪ ਕਰਾਉਂਦੇ ਹਾਂ, ਕੋਈ ਵੀ ਅਸੀਂ ਲੈਬੋਰਟਰੀ ਦੇ ਵਿੱਚ ਅਸੀਂ ਚੈੱਕ ਚੈੱਕ ਕਰਾਉਂਦੇ ਹਾਂ, ਤਾਂ ਸੱਚ ਜਾਣਿਓ ਉਹਨਾਂ ਟੈਸਟਾਂ ਦੇ ਵਿੱਚ ਉਹ ਕੋਈ ਪ੍ਰਭਾਵ ਨਹੀਂ ਆਉਂਦਾ, ਪਰ ਇਨਸਾਨ ਦਾ ਜਿਵੇਂ ਇਹ ਨੌ ਦਸ ਰੋਗ ਹਨ ਉਹ ਉਤਪੰਨ ਹੋ ਜਾਂਦੇ ਹਨ, ਜਿਵੇਂ ਸਿਰ ਦਰਦ ਹੋਣਾ, ਦਿਲ ਦਾ ਧੜਕਣ, ਦਿਲ ਦੀ ਬਿਮਾਰੀ ਹੋ ਜਾਣੀ, ਕਬਜ਼ ਹੋ ਜਾਣੀ, ਪੇਟ ਦਰਦ ਹੋ ਜਾਣਾ, ਪੇਟ ਦੇ ਵਿੱਚ ਅਫਾਰਾ ਆ ਜਾਣਾ ਅਤੇ ਇਸ ਤਰ੍ਹਾਂ ਹੋਰ ਅੱਠ ਦਸ ਬਿਮਾਰੀਆਂ ਹਨ ਜਿਹੜੀਆਂ ਕਿ ਸਾਡੇ ਸਰੀਰ ਦੇ ਵਿੱਚ ਦੇਖੀਆਂ ਜਾਂਦੀਆਂ ਹਨ। ਕਿਸ ਦੀ ਬਦੌਲਤ? ਇੱਕ ਚਿੰਤਾ ਦੀ ਬਦੌਲਤ, ਜਦੋਂ ਇਨਸਾਨ ਨੂੰ ਕੋਈ ਨਾ ਕੋਈ ਚਿੰਤਾ ਸਤਾਉਂਦੀ ਹੁੰਦੀ ਹੈ। ਅਤੇ ਇੱਥੇ ਇੱਕ ਇਹ ਵੀ ਰਿਸਰਚ ਹੋਈ ਹੈ ਕਿ ਡਾਕਟਰ ਸਾਹਿਬ ਦੱਸਦੇ ਹਨ ਕਿ ਜਿਹੜਾ ਇਨਸਾਨ ਰੱਬ ਨੂੰ ਯਾਦ ਕਰਦਾ ਹੈ, ਰੱਬ ਨੂੰ ਮੰਨਦਾ ਹੈ, ਉਹਦੇ ਜਿਹੜੇ ਹੈਗੇ ਆ ਵੀ ਉਹਦੇ 'ਤੇ ਪੰਜਾਹ ਪਰਸੈਂਟ ਚਿੰਤਾ ਸਿੱਧੀ ਘੱਟ ਜਾਂਦੀ ਹੈ, ਕਿਉਂਕਿ ਉਹ ਇਨਸਾਨ ਸਿੱਧਾ ਹੀ ਰੱਬ 'ਤੇ ਸਿੱਟ ਦਿੰਦਾ ਹੈ ਗੱਲ ਕਿ ਜੋ ਹੋਏਗਾ ਰੱਬ ਦੇਖੇਗਾ। ਕਿਉਂਕਿ ਜਦੋਂ ਵੀ ਕੋਈ ਚੀਜ਼ ਉਹਨੂੰ ਦੇਖਦੀ ਹੈ ਤਾਂ ਫਿਰ ਉਹਨੂੰ ਕੋਈ ਚਿੰਤਾ ਜਦੋਂ ਉਹਨੂੰ ਸਤਾਉਣ ਲੱਗਦੀ ਹੈ ਤਾਂ ਉਹ ਪਰਮਾਨੈਂਟਲੀ ਨਹੀਂ ਰਹਿੰਦੀ, ਕਿਉਂਕਿ ਇਹ ਉਹ ਸੋਚ ਲੈਂਦਾ ਹੈ ਕਿ ਜਿਵੇਂ ਰੱਬ ਨੇ ਕਰਨਾ ਉਵੇਂ ਕਰਨਾ, ਜਿਵੇਂ ਹੁਣ ਉਸਨੂੰ ਮਨਜ਼ੂਰ ਹੈ, ਆਪਾਂ ਕਿਉਂ ਟੈਨਸ਼ਨ ਲਈਏ, ਤਾਂ ਉਹ ਚਿੰਤਾ ਇੱਥੇ ਛੱਡ ਦਿੰਦਾ ਹੈ। ਪਰ ਜਿਹੜਾ ਨਾਸਤਿਕ ਇਨਸਾਨ ਹੁੰਦਾ ਹੈ ਉਹ ਚਿੰਤਾ ਨੂੰ ਛੱਡਦਾ ਨਹੀਂ ਅਤੇ ਉਹ ਫਿਰ ਰੋਗਾਂ ਦਾ ਸ਼ਿਕਾਰ ਹੋ ਜਾਂਦਾ ਹੈ। ਜਿਵੇਂ ਪੁਰਾਣੇ ਸਮੇਂ ਦੇ ਵਿੱਚ ਜਿਹੜੇ ਲੋਕ ਸਨ ਉਹ ਬਹੁਤੇ ਰੋਗੀ ਨਹੀਂ ਸਨ ਅਤੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਬਹੁਤੇ ਜਿਹੜੇ ਲੋਕ ਹਨ ਉਹ ਰੋਗੀ ਹਨ। ਤਾਂ ਚਿੰਤਾ ਦੇ ਨਾਲ ਇਸ ਤਰ੍ਹਾਂ ਕਈ ਰੋਗ ਉਤਪੰਨ ਹੋ ਜਾਂਦੇ ਹਨ। ਹੁਣ ਇਹ ਰੋਗ ਜਦੋਂ ਡਾਕਟਰ ਸਾਹਿਬ ਕੋਲ ਆਉਂਦੇ ਹਨ ਰੋਗੀ, ਇਸ ਤਰ੍ਹਾਂ ਦੇ ਲੋਕ ਜਿਸ ਦੇ ਕੋਲ ਕੋਈ ਸਿਰ ਦਰਦ ਹੈ, ਕਿਸੇ ਦਾ ਕੋਈ ਪੇਟ ਦਰਦ ਹੈ, ਕਿਸੇ ਨੂੰ ਕੋਈ ਆਂਤੜੀਆਂ ਦਾ ਦਰਦ ਹੈ, ਕਿਸੇ ਨੂੰ ਕਿਸੇ ਨੂੰ ਕੋਈ ਮਾਈਗ੍ਰੇਨ ਹੋ ਗਿਆ ਜਾਂ ਕੋਈ ਅਨੇਕਾਂ ਤਰ੍ਹਾਂ ਦੇ ਜਿਹੜੇ ਰੋਗ ਹਨ, ਮੈਂ ਤੁਹਾਡੇ ਨਾਲ ਸਾਂਝੇ ਕਰਦਾ ਹਾਂ। ਇਹ ਜਦੋਂ ਰੋਗਾਂ ਦੇ ਇਲਾਜ ਅਸੀਂ ਹਰੇਕ ਡਾਕਟਰ ਕੋਲ ਜਾਂਦੇ ਹਾਂ, ਪੇਟ ਦਰਦ ਵਾਲੇ ਕੋਲ ਜਾਂਦੇ ਹਾਂ, ਸਿਰ ਦਰਦ ਵਾਲੇ ਕੋਲ ਜਾਂਦੇ ਹਾਂ ਜਾਂ ਕਿਸੇ ਹਰ ਅਲੱਗ-ਅਲੱਗ ਤਰ੍ਹਾਂ ਦੇ ਅਸੀਂ ਡਾਕਟਰ ਕੋਲ ਜਾਂਦੇ ਹਾਂ, ਪਰ ਉਹਨਾਂ ਦਾ ਉੱਥੇ ਇਲਾਜ ਨਹੀਂ ਹੁੰਦਾ। ਇਲਾਜ ਅਸਲ ਦੇ ਵਿੱਚ ਡਾਕਟਰ ਕਿਸ ਕੋਲ ਹੋਣਾ ਚਾਹੀਦਾ ਹੈ? ਜਿਹੜਾ ਦਿਮਾਗ ਦਾ ਇਲਾਜ ਕਰਦਾ ਹੈ, ਜਿਹੜਾ ਕਿ ਚਿੰਤਾ ਦਾ ਇਲਾਜ ਕਰਦਾ ਹੈ, ਦਿਮਾਗੀ ਇਲਾਜ ਦਾ ਡਾਕਟਰ ਹੁੰਦਾ ਹੈ, ਤਾਂ ਸਾਨੂੰ ਉਸ ਕੋਲ ਜਾਣਾ ਚਾਹੀਦਾ ਹੈ। ਤਾਂ ਡਾਕਟਰ ਸਾਹਿਬ ਇੱਥੇ ਇਹ ਵੀ ਦੱਸਦੇ ਹਨ ਕਿ ਕਈ ਰੋਗੀ ਸਾਡੇ ਕੋਲ ਆ ਜਾਂਦੇ ਹਨ, ਪਰ ਜਦੋਂ ਉਹਨਾਂ ਨੂੰ ਇਸ ਗੱਲ ਤੇ ਭਰੋਸਾ ਨਹੀਂ ਹੁੰਦਾ ਵੀ ਸਾਨੂੰ ਚਿੰਤਾ ਹੈ, ਕਿਉਂਕਿ ਚਿੰਤਾ ਦਾ ਕੋਈ ਦਿਸ਼ਾ ਨਿਰਦੇਸ਼ ਨਹੀਂ ਹੁੰਦੀ ਕਿ ਮੈਨੂੰ ਚਿੰਤਾ ਸਤਾ ਰਹੀ ਹੈ ਔਰ ਚਿੰਤਾ ਦੇ ਨਾਲ ਸਾਨੂੰ ਇਹ ਇਹ ਰੋਗ ਹੈ ਜਿਹੜੀ ਇਹ ਇਹ ਤਕਲੀਫਾਂ ਜਿਹੜੀਆਂ ਹੋ ਸਕਦੀਆਂ, ਪਰ ਇਨਸਾਨ ਨੂੰ ਪਤਾ ਨਹੀਂ ਹੁੰਦਾ। ਇਸ ਕਰਕੇ ਉਹ ਜਦੋਂ ਇਸ ਵਿਸ਼ੇ ਤੇ ਡਾਕਟਰ ਕੋਲ ਜਾਂਦਾ ਉਹ ਤਾਂ ਉਹ ਫਿਰ ਉਸ ਤੇ ਭਰੋਸਾ ਨਹੀਂ ਕਰ ਦਿੰਦਾ ਤੇ ਉਹ ਉਸ ਤੋਂ ਬਾਅਦ ਉਹ ਫਿਰ ਉਹ ਡਾਕਟਰ ਬਦਲ ਲੈਂਦਾ ਹੈ। ਤਾਂ ਮੈਂ ਤੁਹਾਡੇ ਨਾਲ ਕੁਝ ਪੇਸ਼ੈਂਟ ਜਿਹੜੇ ਹਨ ਇਸ ਬਿਮਾਰੀਆਂ ਤੋਂ ਜਿਹੜੇ ਠੀਕ ਹੋਏ ਹਨ, ਮੈਂ ਉਹ ਉਹਨਾਂ ਦੀ ਗੱਲ ਸਾਂਝੀ ਕਰਦਾ। ਤੇ ਤਾਂ ਮੈਂ ਅੱਜ ਤੁਹਾਡੇ ਸਾਹਮਣੇ ਇੱਕ ਇਹੋ ਜਿਹਾ ਕੇਸ ਦੱਸਦਾ ਕਿ ਬਰੁਕਲਿਨ ਦੇ ਵਿੱਚ ਪੱਚੀ ਸਾਲ ਦਾ ਇੱਕ ਮੁੰਡਾ ਸੀ, ਜਿਸ ਨੂੰ ਬੜੇ ਹੀ ਘਰ ਦੇ ਵਿੱਚ ਤੰਗੀ ਹੋਣ ਕਾਰਨ ਬੜੀ ਹੀ ਔਖੀ ਨੌਕਰੀ ਮਿਲੀ ਤੇ ਨੌਕਰੀ ਉਸ ਨੂੰ ਇਸ ਜਗ੍ਹਾ ਤੇ ਮਿਲੀ ਜਿੱਥੇ ਕਿ ਬਹੁਤ ਝਗੜਾ ਰਹਿੰਦਾ ਸੀ। ਤਾਂ ਉਸ ਨੂੰ ਵੀ ਹਰ ਵੇਲੇ ਇਹ ਚਿੰਤਾ ਰਹਿੰਦੀ ਸੀ ਵੀ ਕਿਤੇ ਮੈਨੂੰ ਨੌਕਰੀ ਦੇ ਵਿੱਚੋਂ ਕੱਢ ਨਾ ਦੇਣ। ਹੁਣ ਇਹ ਕੱਢ ਨਾ ਦੇਣ ਤੇ ਉੱਥੋਂ ਦੇ ਜਿਹੜਾ ਰੌਲਾ ਰੱਪੇ ਕਰਕੇ ਉਹਦੇ ਦਿਮਾਗ ਤੇ ਜਿਹੜਾ ਹੈ ਬੋਝ ਪੈਣਾ ਸ਼ੁਰੂ ਹੋ ਗਿਆ, ਉਸ ਨੂੰ ਚਿੰਤਾ ਵਿੱਚ ਰਹਿਣ ਲੱਗ ਗਿਆ। ਕਹਿੰਦੇ ਮੈਨੂੰ ਭੁੱਖ ਘੱਟ ਲੱਗਣ ਲੱਗ ਗਈ, ਮੇਰੇ ਸਰੀਰ 'ਚ ਥਕਾਵਟ ਰਹਿਣ ਲੱਗ ਗਈ, ਪਹਿਲਾਂ ਮੈਂ ਖੁਸ਼ ਰਹਿੰਦਾ ਸੀ, ਫਿਰ ਮੈਂ ਜਿਹੜਾ ਹੈਗਾ ਥੱਕਿਆ ਥੱਕਿਆ ਮਹਿਸੂਸ ਕਰਨ ਲੱਗ ਗਿਆ, ਬਿਮਾਰ ਮਹਿਸੂਸ ਕਰਨ ਲੱਗ ਗਿਆ। ਤੇ ਕਹਿੰਦੇ ਹੁਣ ਮੇਰੇ ਪੇਟ ਦੇ ਵਿੱਚ ਇੰਨੀ ਜ਼ਿਆਦਾ ਗੈਸ ਬਣਨ ਲੱਗ ਗਈ ਕਿ ਮੈਨੂੰ ਕਿਤੋਂ ਵੀ ਆਰਾਮ ਨਾ ਆਇਆ। ਜਦੋਂ ਸਰੀਰ ਦੇ ਮੇਰੇ ਸਾਰੇ ਸਕੈਨਿੰਗ ਕੀਤੀ ਗਈ, ਪੇਟ ਦੀ ਸਕੈਨਿੰਗ ਕੀਤੀ ਗਈ, ਤਾਂ ਕੋਈ ਵੀ ਬਿਮਾਰੀ ਨਜ਼ਰ ਨਾ ਆਈ। ਤਾਂ ਡਾਕਟਰ ਚੈਂਪਲ ਨੇ ਮੈਨੂੰ ਕਿਹਾ ਕਿ ਤੁਸੀਂ ਮੈਨੂੰ ਜਿੱਥੇ ਜੋਬ ਕਰਦੇ ਹੋ ਉੱਥੋਂ ਦਾ ਹਾਲ ਦੱਸੋ। ਤਾਂ ਜਦੋਂ ਉਹ ਹਾਲ ਮੈਨੂੰ ਦੱਸ ਮੈਂ ਉਹਨਾਂ ਨੂੰ ਦੱਸਿਆ ਤਾਂ ਉਹਨਾਂ ਨੇ ਕਹਿੰਦੇ ਕਹਿੰਦੇ ਤੈਨੂੰ ਕੋਈ ਰੋਗ ਨਹੀਂ, ਤੈਨੂੰ ਚਿੰਤਾ ਦਾ ਰੋਗ ਹੈ, ਇਸ ਕਰਕੇ ਤੂੰ ਉੱਥੋਂ ਕਈ ਦਿਨ ਛੁੱਟੀ ਲੈ, ਤੂੰ ਆਪਣੇ ਆਪ ਠੀਕ ਹੋ ਜਾਏਗਾ। ਕਹਿੰਦਾ ਮੈਂ ਉੱਥੋਂ ਕਈ ਦਿਨ ਛੁੱਟੀ ਲੈ ਕੇ ਜਦੋਂ ਮੈਂ ਘਰ ਰਿਹਾ ਤਾਂ ਮੈਂ ਬਿਲਕੁਲ ਤੰਦਰੁਸਤ ਹੋ ਗਿਆ, ਬਿਲਕੁਲ ਸਹੀ ਹੋ ਗਿਆ, ਮੇਰੇ 'ਤੇ ਕੋਈ ਬੋਝ ਨਹੀਂ ਸੀ, ਮੇਰੀ ਖੁਰਾਕ ਵੀ ਪੂਰੀ ਹੋ ਗਈ, ਮੈਨੂੰ ਭੁੱਖ ਵੀ ਪੂਰੀ ਲੱਗਣ ਲੱਗ ਗਈ, ਮੇਰਾ ਸੁਭਾਅ ਵੀ ਹਸਮੁਖ ਹੋਣਾ ਸ਼ੁਰੂ ਹੋ ਗਿਆ, ਸਭ ਚੀਜ਼ ਹੋਣ ਲੱਗ ਗਿਆ। ਤੇ ਜਦੋਂ ਕਹਿੰਦੇ ਮੈਂ ਫਿਰ ਵਾਪਸ ਉੱਥੇ ਜਾਣ ਲੱਗ ਗਿਆ ਤੇ ਫਿਰ ਮੈਂ ਦੁਬਾਰਾ ਉਸੇ ਚੀਜ਼ ਦੇ ਵਿੱਚ ਆਉਣਾ ਸ਼ੁਰੂ ਹੋ ਗਿਆ। ਤਾਂ ਇੱਥੋਂ ਇਹ ਪਤਾ ਲੱਗਦਾ ਹੈ ਕਿ ਚਿੰਤਾ ਦੇ ਨਾਲ ਬਹੁਤ ਕੁਛ ਹੁੰਦਾ ਹੈ। ਤੁਹਾਡਾ ਸੁਭਾਅ ਚਿੜਚਿੜਾ ਹੋ ਜਾਂਦਾ ਹੈ, ਤੁਹਾਨੂੰ ਕਬਜ਼ ਹੋਣੀ ਸ਼ੁਰੂ ਹੋ ਜਾਊਗੀ, ਤੁਹਾਡੇ ਪੇਟ ਦੀਆਂ ਜਿਹੜੀਆਂ ਆਂਤੜੀਆਂ ਹਨ, ਜਿਹੜੀਆਂ ਛੋਟੀਆਂ ਆਂਤੜੀਆਂ ਹਨ, ਉਹ ਹੈ ਸੁੰਗੜ ਜਾਂਦੀਆਂ, ਜਿਸ ਦੇ ਨਾਲ ਕੀ ਹੈ ਗੈਸ ਜਿਹੜੀ ਹੈ ਸਰੀਰ ਦੇ ਅੰਦਰ ਬਣਨੀ ਸ਼ੁਰੂ ਹੋ ਜਾਂਦੀ ਹੈ ਤੇ ਅਨੇਕਾਂ ਤਰ੍ਹਾਂ ਦੀਆਂ ਬਿਮਾਰੀਆਂ ਇਹ ਪੈਦਾ ਹੋ ਜਾਂਦੀਆਂ। ਤੇ ਇਸੇ ਤਰ੍ਹਾਂ ਜਿਵੇਂ ਅਸੀਂ ਇਨਸਾਨ ਵਾਹਿਗੁਰੂ ਵਾਹਿਗੁਰੂ ਕਰਦਾ ਹੈ ਤੇ ਉਹ ਵਾਹਿਗੁਰੂ ਕਰਕੇ ਉਸਨੂੰ ਸਬਰ, ਸੰਤੋਖ, ਸੰਤੁਸ਼ਟੀ ਤੇ ਸੁੱਖ ਮਿਲਣਾ ਸ਼ੁਰੂ ਹੋ ਜਾਂਦਾ ਹੈ। ਤੇ ਇਸੇ ਤਰ੍ਹਾਂ ਜਿਹੜਾ ਇਨਸਾਨ ਚਿੰਤਾ ਦੇ ਵਿੱਚ ਰਹਿ ਕੇ ਮਾੜੀਆਂ ਚੀਜ਼ਾਂ ਸੋਚਣੀਆਂ ਸ਼ੁਰੂ ਕਰ ਦਿੰਦਾ ਹੈ, ਮਾੜੀਆਂ ਚੀਜ਼ਾਂ ਨੂੰ ਵਾਰੀ-ਵਾਰੀ ਯਾਦ ਕਰਨ ਲੱਗ ਜਾਂਦਾ ਹੈ, ਤੇ ਉਸ ਨੂੰ ਫਿਰ ਦੁੱਖ ਮਿਲਣੇ ਸ਼ੁਰੂ ਹੋ ਜਾਂਦੇ ਆ, ਉਹ ਚਿੰਤਾ ਦੇ ਵਿੱਚ ਫਸ ਜਾਂਦਾ ਹੈ। ਤਾਂ ਅੱਗੇ ਆਪਾਂ ਅਗਲੇ ਚੈਪਟਰ ਦੇ ਵਿੱਚ ਇਹਨਾਂ ਦੇ ਨਿਵਾਰਨ ਬਾਰੇ ਗੱਲ ਕਰਾਂਗੇ, ਤਾਂ ਜਰੂਰ ਸਾਡੇ ਨਾਲ ਜੁੜੇ ਰਹਿਣਾ। ਇੰਨੀਆਂ ਕੁ ਬੇਨਤੀਆਂ ਨੂੰ ਸਵੀਕਾਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।